ਮੈਂ ਤੁਹਾਡਾ ਅਮਨ ਸਿੰਘ ਮੋਰਿੰਡਾ, ਤੁਸੀਂ ਦੇਖ ਰਹੇ ਹੋ lok masale। ਅੱਜ ਆਪਾਂ ਪਹੁੰਚੇ ਹਾਂ ਮੋਰਿੰਡੇ ਦੇ ਵੱਖ-ਵੱਖ ਪੈਟਰੋਲ ਪੰਪਾਂ ਦੇ। ਆਪਾਂ ਪਿੱਛੇ ਪੈਟਰੋਲ ਪੰਪਾਂ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆ। ਇੱਥੇ ਭੀੜ ਲੱਗੀ ਹੋਈ ਆ ਬਹੁਤ ਜ਼ਿਆਦਾ ਡੀਜ਼ਲ ਤੇ ਪੈਟਰੋਲ ਪਵਾਉਣ ਦੀ, ਕਿਉਂਕਿ ਸੁਣਨ ਵਿੱਚ ਆਇਆ ਕਿ 3 ਦਿਨ ਦੀ ਲਗਾਤਾਰ ਹੜਤਾਲ ਚੱਲੀ ਹੈ ਟਰਾਂਸਪੋਰਟ ਦੀ, ਮਤਲਬ ਕਿ ਡਰਾਈਵਰਾਂ ਦੀ। ਪਿੱਛੇ ਜਾ ਕੇ ਆਪਾਂ ਤੁਹਾਨੂੰ ਪਬਲਿਕ ਨਾਲ ਵੀ ਗੱਲਬਾਤ ਕਰਦੇ ਆ ਤੇ ਉਹ ਕਿੰਨਾ ਕੁ ਪਰੇਸ਼ਾਨ ਨੇ। ਆਹ ਦੇਖੋ ਜੀ, ਪਿੱਛੇ ਆਪਣੇ ਨਾਲ ਨਿਕਲੇ ਆ।
हाँ जी, हाँ जी।
ਭਾਜੀ, ਕਿੰਨਾ ਕੁ ਟਾਈਮ ਤੁਸੀਂ ਇੱਥੇ ਲਾਈਨ ਵਿੱਚ ਲੱਗੇ ਰਹੇ?
आधा घंटा जी।
ਅੱਧੇ ਘੰਟੇ ਤੋਂ ਕਿੰਨੇ ਕੁ ਪਰੇਸ਼ਾਨੀ ਹੋ ਰਹੀ ਹੈ ਜੀ?
हाँ जी, हाँ जी। बहुत परेशानी हो रही है जी, इतना ट्रैफिक पूरा जाम हो गया रोड पर।
ਤੇ ਸਰਕਾਰ ਤੋਂ ਤੁਸੀਂ ਕੀ ਕੀ ਮੰਗ ਕਰਦੇ ਹੋ?
मांग करते हैं कि ऐसा परेशानी फिर आगे को ना हो, पब्लिक के लिए सरकार सोचे, कुछ करे।
ਠੀਕ ਹੈ, ਧੰਨਵਾਦ ਜੀ।
हाँ जी, हाँ जी।
ਮੇਰੀ ਫਤਿਹ ਜੀ। ਇਹ ਤਾਂ ਇੱਕ ਮਹਾਰਾਜ ਅਸੀਂ ਸੋਚ ਰਹੇ ਹਾਂ ਵੀ ਹਾਲਾਤ ਕਿਆ ਸਰਕਾਰ ਕਰ ਰਹੀ ਹੈ, ਕਿਆ ਹੋ ਰਿਹਾ ਹੈ। ਜੋ ਇਹ ਦਿੱਕਤਾਂ ਸਾਨੂੰ ਆਉਣ ਲੱਗੀਆਂ, ਅਸੀਂ ਵੋਟਾਂ ਕਿਸ ਉਹਦੇ ਵਿੱਚ ਪਾ ਕੇ ਤੁਹਾਨੂੰ ਸਰਕਾਰ ਚੁਣੇ ਆ, ਤਾਂ ਸਾਡੀ ਹੱਥ ਜੋੜ ਕੇ ਇੱਕ ਬੇਨਤੀ ਆ ਸਰਕਾਰ ਦੇ ਅੱਗੇ ਵੀ ਦੇਖੋ ਇਹ ਮਸਲੇ ਨੂੰ ਤੁਰੰਤ ਹੱਲ ਕਰਿਆ ਜਾਵੇ, ਤਾਂ ਵੀ ਪਬਲਿਕ ਜਿਹੜੀ ਨਿੱਕੇ ਨਿੱਕੇ ਬੱਚੇ, ਕੋਈ ਹਸਪੀਟਲ ਜਾਣਾ ਕਿਸੇ ਨੇ, ਕੋਈ ਪੇਸ਼ੈਂਟ ਆ, ਉਹ ਗੱਡੀ 'ਚ ਤੇਲ ਨਹੀਂ, ਉਹ ਤੇਲ ਕਿੱਥੋਂ ਪਾਊਗਾ? ਹੁਣ ਦੇਖੋ ਅੱਜ ਕਿਆ ਹਾਲਾਤ ਹੈ ਇੱਥੇ ਦਾ, ਤੁਸੀਂ ਮਾਹੌਲ ਦੇਖੋ ਸ਼ਹਿਰ ਮੋਰਿੰਡੇ ਦਾ ਜੀ, ਮੋਰਿੰਡੇ ਵਾਸੀ ਕਿੰਨੇ ਪਰੇਸ਼ਾਨ ਹੋਏ ਪਏ ਤੇਲ ਤੋਂ। ਤਾਂ ਬੇਨਤੀ ਹੈ ਵੀ ਸਰਕਾਰ ਤੁਰੰਤ ਇਸ ਮਸਲੇ ਦਾ ਹੱਲ ਕਰੇ, ਇਹੀ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਆਪਣੇ ਨਾਲ ਕੇ ਕੁਝ ਲੜਕੀਆਂ ਵੀ, ਇਹਨਾਂ ਤੋਂ ਵੀ ਪੁੱਛ ਰਹੇ, ਤੁਸੀਂ ਕਿੰਨੇ ਟਾਈਮ ਤੋਂ ਲੱਗੇ ਹੋ ਲਾਈਨ ਵਿੱਚ?
ਨਹੀਂ, ਮੈਨੂੰ ਤਾਂ ਅਜੇ 10 ਮਿੰਟ ਹੀ ਹੋਇਆ, ਮੇਰੀ ਵਾਰੀ ਆ ਗਈ।
ਤੇ ਜਿੱਦਾਂ ਕਿ ਪੁਲਿਸ ਪ੍ਰਸ਼ਾਸਨ ਦਾ ਕੰਮ ਕਿੱਦਾਂ ਲੱਗ ਰਿਹਾ ਤੁਹਾਨੂੰ?
ਵਧੀਆ ਕੰਮ ਹੈ ਜੀ ਉਹਨਾਂ ਦਾ, ਕਿਉਂਕਿ ਉਹਨਾਂ ਨੇ ਕੁੜੀਆਂ ਨੂੰ ਪਹਿਲ ਦਿੱਤੀ ਹੈ। ਸਾਰੇ ਮੁੰਡੇ ਪਿੱਛੇ ਖੜੇ ਆ, ਬਟ ਕੁੜੀਆਂ ਨੂੰ।
ਧੰਨਵਾਦ ਜੀ। ਦੇਖੋ ਜੀ, ਪੈਟਰੋਲ ਪਵਾ ਕੇ ਬਾਹਰ ਨਿਕਲੇ, ਕਿੰਨਾ ਟਾਈਮ ਹੋ ਗਿਆ ਸੀ ਲਾਈਨ 'ਚ ਲੱਗੇ ਤੁਹਾਨੂੰ?
3 ਘੰਟੇ ਹੋ ਗਏ ਜੀ ਪੂਰੇ।
ਮਤਲਬ ਕਿ ਰੋਟੀ ਖਾਣੀ, ਪਾਣੀ ਖਾਧੇ ਬਿਨਾਂ ਨਿਕਲੇ ਹੋਏ ਆ?
ਬਿਨਾਂ ਰੋਟੀ ਦੇ ਆ ਗਏ ਜੀ ਘਰ ਤੇ, ਜਦ ਸੁਣਿਆ ਮੈਂ ਵੀ ਤੇਲ ਬੰਦ ਹੋ ਰਿਹਾ ਜੀ।
ਆ ਦੇਖੋ ਜੀ, 3 ਘੰਟੇ ਬਾਅਦ ਵਿਚਾਰੇ ਪੂਰੇ ਹੰਬੇ ਪਏ ਆ, ਨਿਕਲੇ, ਪਸੀਨੋ ਪਸੀਨੀ ਹੋਏ ਪਏ ਆ ਜੀ। ਆ ਪਿੱਛੇ ਦੇਖ ਸਕਦੇ ਹੋ ਕਿੱਦਾਂ ਲੋਕੀ ਆਪਣੀਆਂ ਕੈਨੀਆਂ ਲੈ ਕੇ ਪਹੁੰਚੇ ਹੋਏ ਆ, ਕਿੱਦਾਂ ਮਾਰਾ ਮਾਰੀ ਚੱਲ ਰਹੀ ਆ ਜੀ। ਆ ਮੁੰਡੇ ਆਪਣੇ ਨਾਲ ਆ, ਗੱਲਬਾਤ ਕਰਦੇ ਆ। ਤੁਸੀਂ ਕਹੇ ਜੀ ਪੈਟਰੋਲ ਲੈਣਾ ਹੈ ਜਾਂ ਡੀਜ਼ਲ ਲੈਣਾ ਆਏ ਹੋ?
डीजल लेने आए जी।
ਤੁਸੀਂ ਕਦੋਂ ਦੇ ਖੜੇ ਆ ਲਾਈਨ ਵਿੱਚ?
हाँ जी, काफ़ी तो टाइम हो गया, 1.5 घंटे हो गए।
ਤੇ ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਆ?
अब परेशानी तो बहुत हो रही है जी। चंडीगढ़ स्वीट से आएंगे, अपने डीजल लेने आए, डीजल नहीं है हमारे पास, तो डीजल लेने आए, 1.5 घंटा हो गया।
ਤੁਸੀਂ ਕਿੰਨੇ ਟਾਈਮ ਤੋਂ ਆਏ ਹੋ ਉੱਥੇ?
ਵੀ ਘੰਟਾ, ਘੰਟਾ ਡੇਢ ਘੰਟਾ ਹੋ ਗਿਆ ਖੜਿਆਂ ਨੂੰ।
ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਉਹ ਵੀਰ ਜੀ, ਆਪਣਾ ਜਿਹੜਾ ਕਾਨੂੰਨ ਲਿਆ ਉਹ ਤਾਂ ਵਾਪਸ ਕਰ ਲਵੇ ਉਹ।
ਠੀਕ ਹੈ ਜੀ।
ਬਹੁਤ ਪਰੇਸ਼ਾਨੀ ਆ ਰਹੀ ਹੈ ਯਾਰ, ਗੱਡੀਆਂ ਦੇਖਤੇ ਸਾਹਮਣੇ ਇਦਾਂ ਹੀ ਬੁਰਾ ਹਾਲ ਹੈ, ਨਾ ਡੀਜ਼ਲ ਮਿਲਦਾ, ਲਾਈਨਾਂ 'ਮ ਲੱਗ ਲੱਗ ਕੇ ਬਹੁਤ ਬੁਰਾ ਹਾਲ ਹੈ ਜੀ ਸਾਡਾ।
ਧੰਨਵਾਦ ਜੀ। ਕਿੱਥੋਂ ਆਏ ਹੋ ਤੁਸੀਂ?
ਧੁੰਦਾ ਪਿੰਡ ਹੈ ਵੀਰ ਜੀ ਆਪਣਾ, ਬਸੀ ਪਠਾਣਾ ਕੋਲ।
ਇਹ ਤੇ ਸਪੈਸ਼ਲ ਪੈਟਰੋਲ ਪੰਪ ਡੀਜ਼ਲ ਪਵਾਉਣਾ ਜਾਂ ਪੈਟਰੋਲ?
ਆਏ ਆ ਜੀ, ਕਈ ਪੰਪਾਂ ਦੇ ਉੱਤੇ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਜੀ।
ਮਤਲਬ ਕਿ ਤੁਸੀਂ ਪਿੱਛੇ ਤੋਂ ਦੇਖਦੇ ਆ ਰਹੇ ਆ ਲਾਈਨ?
ਪਿੱਛੋਂ ਦੇਖਦੇ ਆ ਰਹੇ ਹਾਂ ਜੀ, ਬਹੁਤ ਜ਼ਿਆਦਾ ਰਸ਼ ਹੈ ਕਈ ਕਈ ਥਾਂ ਤਾਂ ਮੁੱਕੇ ਗਿਆ ਜੀ।
ਅੱਛਾ, ਕਈ ਜਗ੍ਹਾ ਮੁੱਕ ਵੀ ਗਿਆ। ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਅੱਜ ਵੀ ਇਹ ਹੜਤਾਲ ਚੱਲੀ ਆ?
ਵੀਰੇ, ਅੱਗੇ ਤੋਂ ਅੱਗੇ ਜਿੱਦਾਂ ਸਾਡੇ ਹੁੰਦੇ ਨੇ ਯਾਰਾਂ ਦੋਸਤਾਂ ਨਾਲ ਕਨੈਕਸ਼ਨ, ਉਵੇਂ ਪਤਾ ਲੱਗ ਗਿਆ ਸੀਗਾ।
ਤੇ ਪਰੇਸ਼ਾਨੀ ਤਾਂ ਤੁਹਾਨੂੰ ਬਹੁਤ ਹੋ ਰਹੀ ਹੋਣੀ?
ਬਹੁਤ ਪਰੇਸ਼ਾਨੀ ਵੀਰੇ, ਤਕਰੀਬਨ 2.5-3 ਘੰਟੇ ਤਾਂ ਹੋ ਗਏ ਜੀ ਖੜਿਆਂ ਨੂੰ।
ਅੱਛਾ, ਨਿਕਲਿਆ ਨੂੰ ਸਵੇਰੇ?
ਆਹ ਹੁਣ ਖੜਿਆਂ ਨੂੰ ਇੱਥੇ।
ਅੱਛਾ, ਮਤਲਬ ਕਿ ਰੋਟੀ ਪਾਣੀ ਬਿਨਾਂ ਖਾਦੇ ਨਿਕਲੇ ਹੋਏ ਆ ਤੁਸੀਂ?
ਹਾਂਜੀ, ਉਵੇਂ ਹੀ ਨਿਕਲੇ ਹੋਏ ਆ ਜੀ।
ਧੰਨਵਾਦ ਜੀ।
ਇਹਦਾ ਨੰਬਰ ਹੀ ਨਹੀਂ ਆਉਣਾ ਲੱਗਦਾ ਮੈਨੂੰ।
ਤੁਸੀਂ ਕਦੋਂ ਦੇ ਖੜੇ ਆ ਤੁਸੀਂ?
ਸਾਨੂੰ ਹੋ ਗਿਆ ਘੰਟਾ।
ਅੱਛਾ, ਮਤਲਬ ਕਿ ਤੁਸੀਂ ਕੀ ਚਾਹੁੰਦੇ ਹੋ ਵੀ ਸਰਕਾਰ ਤੋਂ ਵੀ ਇਹ ਇਦਾਂ ਦੀ ਚੀਜ਼ ਬਾਰੇ ਵੀ ਇਹ ਲੱਗਣਾ ਚਾਹੀਦਾ ਜਾਂ ਨਹੀਂ ਲੱਗਣੀ ਚਾਹੀਦੀ, ਜੋ ਕਰਾਊਡ ਅੱਜ ਕੱਲ੍ਹ ਇਹ ਹੋ ਰਹੀ ਆ?
ਲੱਗਣਾ ਨਹੀਂ ਚਾਹੀਦਾ।
ਮਤਲਬ ਕਿ ਪ੍ਰਸ਼ਾਸਨ ਦਾ ਕੰਮ ਕਿੱਦਾਂ ਲੱਗ ਰਿਹਾ ਉੱਪਰ, ਜੋ ਪੁਲਿਸ ਪ੍ਰਸ਼ਾਸਨ ਦਾ ਪਿੱਛੇ ਕੰਮ ਚੱਲ ਰਿਹਾ ਹੈ?
ਕੁਛ ਨਹੀਂ ਹੋ ਰਿਹਾ ਆ।
ਖੁਸ਼ ਹੋ ਮਤਲਬ ਕਿ ਇਸ ਚੀਜ਼ ਤੋਂ ਜਾਂ ਫਿਰ ਦੁਖੀ ਹੋ?
ਦੁਖੀ ਆ, ਦੁਖੀ ਜੀ, ਸੋਚਤੇ ਆ।
ਹਾਂਜੀ, ਮੈਂ ਤੁਹਾਡਾ ਆਪਣਾ ਜਨ ਖਾਲਸੀ, ਤੁਸੀਂ ਦੇਖ ਰਹੇ ਹੋ ਲੋਕ ਮਸਲਾ ਚੈਨਲ ਮੋਰਿੰਡੇ ਤੋਂ ਜੀ। ਜਿੱਦਾਂ ਕਿ ਆਪਾਂ ਤੁਹਾਨੂੰ ਪਿੱਛੇ ਦਿਖਾ ਰਹੇ ਹਾਂ ਸਾਰਾ ਵੀ ਪੰਪਾਂ ਤੇ ਅੱਜ ਦੇ ਟਾਈਮ 'ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਬਹੁਤ ਦੂਰ ਤੱਕ, ਤੇ ਪਬਲਿਕ ਵੀ ਬਹੁਤ ਪਰੇਸ਼ਾਨ ਹੋ ਰਹੀ ਹੈ ਤੇਲ ਦੀ। ਤੇ ਸਾਡੇ ਨਾਲ ਸਾਡੇ ਵਿੱਚ ਨੇ ਰਮਨ ਜੀ, ਜਿਨ੍ਹਾਂ ਕਿ ਇੱਥੇ ਗੈਸ ਸਟੇਸ਼ਨ ਬਾਹਰ ਬਹੁਤ ਪੁਰਾਣਾ ਤੇ 8 ਮਸ਼ੀਨਾਂ ਲੱਗੀਆਂ ਹੋਈਆਂ, ਤੇ ਅਸੀਂ ਦਿਖਾਇਆ ਤੁਹਾਨੂੰ ਬਾਹਰ ਵੀ ਬਹੁਤ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇਲ ਪਾਉਣ ਦੇ, ਪਬਲਿਕ ਵੀ ਬਹੁਤ ਹੈਰਾਨ ਆ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਵੀ ਇਹ ਸਥਿਤੀ ਜਿਹੜੀ ਅੱਜ ਸੰਕਟ ਚੱਲ ਰਿਹਾ ਪੈਟਰੋਲ ਤੇ ਡੀਜ਼ਲ ਦਾ, ਇਹ ਕਿੱਦਾਂ, ਕੀ ਕੀ ਕਾਰਨ ਕੀ ਹੈ ਜੀ ਇਹ ਅੱਜ ਦੇ ਟਾਈਮ ਦੇ ਵਿੱਚ?
ਹਾਂਜੀ, ਪਹਿਲਾਂ ਅਸੀਂ ਤੁਹਾਡਾ welcome ਕਰਦੇ ਹਾਂ, ਤੁਸੀਂ ਪੰਪ ਤੇ ਆਏ ਸਾਡੇ ਕੋਲ। ਇਹ ਇੱਕ ਪੈਨਿਕ ਹੈਗਾ ਜੀ, ਡਰਾਈਵਰਸ ਨੇ ਕੋਈ ਨਵੇਂ ਕਾਨੂੰਨ ਬਣਨ ਕਾਰਨ ਹੜਤਾਲ ਕੀਤੀ ਹੋਈ ਹੈ, ਇਸ ਕਰਕੇ ਪਿੱਛੋਂ ਪ੍ਰੋਡਕਟ ਨਹੀਂ ਆ ਰਿਹਾ। ਇਲਾਕੇ ਦੇ ਪੰਪ ਕਈ ਬੰਦ ਹੋ ਗਏ ਜਿਨ੍ਹਾਂ ਕੋਲ ਤੇਲ ਹੈ ਨਹੀਂ ਸੀ, ਇਸ ਕਰਕੇ ਲੋਕ ਹੁਣ ਸਾਰੇ ਪਾਸੇ ਤੋਂ ਸਾਡੇ ਕੋਲ ਤੇਲ ਪਵਾਉਣ ਆ ਰਹੇ ਆ। 2 ਤੋਂ 5 ਮਿੰਟ 'ਚ ਅਸੀਂ ਤੇਲ ਪਾ ਕੇ ਅਗਲੇ ਨੂੰ ਭੇਜ ਦਿੰਦੇ ਹਾਂ, ਇਹ ਤੋਂ ਜ਼ਿਆਦਾ ਕੋਈ ਟਾਈਮ ਨਹੀਂ ਲੱਗਦਾ। ਬਾਕੀ ਹੈ ਇੱਕ ਦਿਨ 2 ਦਿਨ ਸਾਡੇ ਕੋਲ ਰਹੂਗਾ, ਸਾਡੇ ਕੋਲ ਵੀ ਖਤਮ ਹੋ ਜਾਊਗਾ।
ਤੁਹਾਡੇ ਕੋਲ ਇਸ ਟਾਈਮ ਕਿੰਨੀ ਦੇਰ ਦਾ ਸਟਾਕ ਆ?
ਅੱਜ ਸ਼ਾਮ ਤੱਕ ਦਾ ਸਟਾਕ ਹੈਗਾ।
ਕੱਲ੍ਹ ਨੂੰ ਉਮੀਦ ਹੈਗੀ ਤੇਲ ਹੋਰ ਆਉਣ ਦੀ?
ਜੇ ਸਟਾਕ ਖੁੱਲ੍ਹ ਗਈ ਫਿਰ ਆਊਗਾ ਤੇ
ਉਸ ਤੋਂ ਬਾਅਦ ਪਬਲਿਕ ਫਿਰ ਪਰੇਸ਼ਾਨ।
ਨਹੀਂ, ਫਿਰ ਕਿਉਂ ਪਰੇਸ਼ਾਨ ਹੈ? ਜੇ ਤੇਲ ਆਉਣ ਲੱਗ ਗਿਆ ਗੱਲ ਖਤਮ।
ਕਿਹਦੀਆਂ ਨਲਾਇਕੀ ਹੋ ਸਕਦੀ ਹੈ? ਇਹ ਜਿਹੜਾ ਅੱਜ ਦਾ ਸੰਕਟ ਅੱਜ ਚੱਲ ਰਿਹਾ ਆਪਣੇ ਭਾਰਤ ਦੇ ਵਿੱਚ, ਇਹ ਕਿਸ ਦਾ ਨਲਾਇਕੀ ਹੋ ਸਕਦੀ?
ਨਲਾਇਕੀਆਂ ਤਾਂ ਦੇਖੋ, ਜਦੋਂ ਡਰਾਈਵਰ ਨੂੰ ਵਿੱਚ ਬਿਠਾ ਕੇ ਗੱਲੇ ਨਹੀਂ ਕਰੀ ਗਈ ਤਾਂ ਤੁਸੀਂ ਡਰਾਈਵਰ ਨੂੰ ਇੱਕਦਮ, ਇੱਕ ਸਾਈਕਲ ਵਾਲਾ ਉਹ ਵੀ ਡਰਾਈਵਰ ਹੈ, ਉਹ ਸ਼ਰਾਬ ਪੀ ਕੇ ਟਰੱਕ ਦੇ ਮੂਹਰੇ ਆ ਜਾਂਦਾ, ਪਰਚਾ ਟਰੱਕ ਵਾਲੇ ਪਰ ਦੇ ਦਿਓ, ਉਹ ਸ਼ਰਾਬੀ ਬਚ ਗਿਆ, ਉਹਨੂੰ ਕਲੇਮ ਵੀ ਮਿਲ ਗਿਆ।
ਉਹ ਸ਼ਰਾਬੀ ਹੋ, ਬਿਲਕੁਲ।
ਕਿਉਂ ਉਹਨੂੰ ਕਿਉਂ ਕਾਹਦੇ ਨਾਲ ਆਉਂਦਾ ਕਲੇਮ ਫਿਰ ਇਹ ਦੱਸੋ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਤੁਸੀਂ?
ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਡਰਾਈਵਰ ਹੈ ਤਾਂ ਸਾਰੇ ਡਰਾਈਵਰ ਗਿਣੇ ਜਾਣ।
ਬਿਲਕੁਲ ਸਹੀ ਗੱਲ ਆ।
ਜੇ ਇਹ ਕਾਨੂੰਨ ਲਾਗੂ ਕਰਨਾ, ਜੇ ਤੁਸੀਂ ਕਾਨੂੰਨ ਹੀ ਨਹੀਂ ਲਾਗੂ ਕਰਨਾ ਗਲਤ ਆ। ਜੇ ਵੀ ਡਰਾਈਵਰ ਪਰੇ ਪਰਚਾ ਹੋਣਾ ਫਿਰ ਹੜਤਾਲ ਰਹੂਗੀ ਜੀ। ਡਰਾਈਵਰਾਂ ਦੀ ਪ੍ਰੋਬਲਮ ਇੱਕ ਇਹ ਵੀ ਹੈ ਜੀ, ਦੇਖੋ 10, 20 ਹਜ਼ਾਰ, 15,000, 18,000, 22,000 ਅਗਲਾ ਤਨਖਾਹ ਮਿਲਦੀ ਆ ਅੱਜ ਦੇ ਟਾਈਮ 'ਚ, ਪਲੱਸ ਰੋਟੀ ਦਿੰਦੇ ਹਾਂ ਟਰੱਕਾਂ ਵਾਲੇ ਡਰਾਈਵਰ ਨੂੰ। ਲੇਕਿਨ ਉਹ ਇੰਨੇ 'ਚ 10 ਲੱਖ ਰੁਪਏ ਫਾਈਨ ਕਿਸ ਤਰ੍ਹਾਂ ਦੇ ਦੂਗਾ ਜਦੋਂ ਕੋਈ ਮਿਸ ਹੈਪਨਿੰਗ ਹੋ ਜਾਂਦੀ ਆ, ਕੋਈ ਐਕਸੀਡੈਂਟ ਵਾਪਰ ਜਾਂਦਾ? ਜਦ ਕਿ ਗਲਤੀ ਛੋਟੀ ਗੱਡੀ ਦੀ ਵੀ ਹੋ ਸਕਦੀ, ਉਹਦੀ ਵੀ ਹੋ ਸਕਦੀ। ਜਿਹੜੀ ਬੜੀ ਗੱਡੀ ਦੀ ਗਲਤੀ ਹੋ ਗਈ ਉਹਨੂੰ ਅਸੀਂ ਕਹਿੰਦੇ ਸਜ਼ਾ ਦਿਓ, ਅਸੀਂ ਨਹੀਂ ਕਹਿੰਦੇ ਨਾ ਕਰੋ, ਬਟ ਫਾਈਨ ਹੈ ਉਹ ਗਲਤ ਚੀਜ਼ ਹੈ।
ਜੇ ਡਰਾਈਵਰ ਕੋਈ ਨਸ਼ਾ ਕਰਕੇ ਗੱਡੀ ਚਲਾਉਂਦਾ, ਉਹਨੂੰ ਕਰੋ ਬੰਦ, ਉਹਦਾ ਲਾਇਸੈਂਸ ਕੈਂਸਲ ਕਰੋ, ਗੱਡੀ ਚਲਾਵੇ ਹੀ ਨਾ ਮੁੜ ਕੇ। ਇਹ ਸਾਰਾ ਸਾਡੀ ਸਰਕਾਰਾਂ ਨੂੰ ਦੇਖਣਾ ਚਾਹੀਦਾ। ਜਿਸ ਤਰ੍ਹਾਂ ਟੋਲ ਪਲਾਜ਼ੇ ਲੱਗੇ ਹੋਏ ਆ, ਉਸੇ ਤਰ੍ਹਾਂ ਨਸ਼ੇ ਵਾਲੇ ਟੋਲ ਪਲਾਜ਼ੇ ਵੀ ਲਾਓ ਵੀ ਉਰੇ ਨਸ਼ਾ ਚੈੱਕ ਹੁੰਦਾ ਰੋਡ ਤੇ, ਜੀਟੀ ਰੋਡ ਤੇ ਰਸਤੇ 'ਚ। ਐਸੀ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਡਰਾਈਵਰਾਂ ਦੀ ਸੁਣਵਾਈ ਕਰੀ ਜਾਵੇ।
ਬਿਲਕੁਲ ਸਹੀ ਗੱਲ ਕਹੀ ਇਹਨਾਂ ਨੇ, ਜਿਹੜਾ ਕਿ ਪਰਚਾ ਹੋਣਾ ਚਾਹੀਦਾ ਕਿ ਸਾਈਕਲ ਵਾਲਾ, ਕੀ ਟਰੱਕ ਡਰਾਈਵਰ, ਕੀ ਕਾਰ ਡਰਾਈਵਰ, ਕੀ ਸਕੂਟਰ, ਸਾਰੇ ਡਰਾਈਵਰ ਹੀ ਨੇ। ਪਰ ਇਹ ਗਲਤ ਕਾਨੂੰਨ ਆ। ਜੇ ਇੱਕ ਸਾਈਕਲ ਵਾਲਾ ਸ਼ਰਾਬੀ ਇੱਕ ਕਿਸੇ ਵੀ ਗੱਡੀ ਨਾਲ ਟੱਕਰ ਮਾਰ ਕੇ ਉਹਦਾ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਉਹਨੂੰ ਨੁਕਸਾਨ ਪਹੁੰਚਦਾ, ਤਾਂ ਉਹ ਵੱਡੀ ਗੱਡੀ ਦਾ ਨੁਕਸ ਕੱਢਿਆ ਜਾਂਦਾ ਹਮੇਸ਼ਾ ਹੀ ਇੱਥੇ। ਇਹ ਕਾਨੂੰਨ ਬਿਲਕੁਲ ਕਾਗਜ਼ਾਂ 'ਚ ਗਲਤ ਆ ਤੇ ਅਸੀਂ ਉਮੀਦ ਕਰਦੇ ਹਾਂ, ਅਸੀਂ ਸਾਡੇ ਪਬਲਿਕ ਵੀ ਸਾਡੇ ਸਾਰੇ ਕਹਿੰਦੇ ਵੀ ਇਹ ਕਾਨੂੰਨ ਵਾਪਸ ਲਿੱਤੇ ਜਾਣ। ਜੁੜੇ ਰਹੋ ਤੁਸੀਂ ਲੋਕ ਮਸਲੇ ਚੈਨਲ ਦੇ ਨਾਲ।